ਇਸ ਵਰਕ ਸਕਰੀਨ ਤੇ ਤੁਸੀਂ ਆਪਣੀ ਵੀਡੀਓ ਵੇਖ ਰਹੇ ਹੋ ਇਹ ਇੱਕ ਕਬੱਡੀ ਪਲੇਅਰ ਦੀ ਹੈ ਜਿਸ ਤੇ ਹਮਲਾ ਕਰ ਦਿੱਤਾ ਗਿਆ ਦੇਰ ਰਾਤ ਦੁਸ਼ਯੰਤ ਚੋਟਾਲਾ ਦੇ ਸਮਰਥਕਾਂ ਨੇ ਸਾਡਾ ਨਹੀਂ ਇਹ ਇਸ ਕਬੱਡੀ ਪਲੇਅਰ ਦਾ ਕਹਿਣਾ ਹੈ ਕਿ ਜਿਸ ਦੇ ਵੱਲੋਂ ਦੁਸ਼ੰਤ ਚੋਟਾਲਾ ਜਦੋਂ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਪਿੰਡ ਹਰੀਗੜ ਵਿਖੇ ਪ੍ਰਚਾਰ ਕਰਨ ਦੇ ਲਈ ਆਉਂਦੇ ਨੇ ਤਾਂ ਉਸ ਦੇ ਵੱਲੋਂ ਸਵਾਲ ਖੜੇ ਕੀਤੇ ਜਾਂਦੇ ਨੇ ਜਿਸ ਤੋਂ ਬਾਅਦ ਮਾਹੌਲ ਇਹੋ ਜਿਹਾ ਬਣ ਜਾਂਦਾ ਹੈ ਕਿ ਉਸ ਵਿਰੋਧ ਤੋਂ ਬਾਅਦ ਉਸ ਨੂੰ ਉੱਥੋਂ ਕੱਢਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਉਹ ਵੀਡੀਓ ਵੀ ਅਸੀਂ ਤੁਹਾਡੇ ਨਾਲ ਸਕਰੀਨ ਤੇ ਸ਼ੇਅਰ ਕਰ ਰਹੇ ਹਾਂ ਜਦੋਂ ਇੱਕ ਪ੍ਰਚਾਰ ਦੇ ਦੌਰਾਨ ਵਿਰੋਧ ਕੀਤਾ ਜਾਂਦਾ ਹੈ ਕਬੱਡੀ ਪਲੇਅਰ ਦੇ ਵੱਲੋਂ ਤਾਂ ਉਸ ਨੂੰ ਬਾਹਰ ਕੱਢਣ ਦੀ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਇਹ ਤਾਂ ਦੇਰ ਰਾਤ ਇਸੇ ਕਬੱਡੀ ਪਲੇਅਰ ਤੇ ਹਮਲਾ ਕਰ ਦੇਣ ਦੀ ਸੂਚਨਾ ਮਿਲਿਆ ਜਿਸ ਤੋਂ ਬਾਅਦ ਇਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਤੇ ਇਹ ਇਲਜ਼ਾਮ ਲਗਾ ਰਿਹਾ ਕਿ ਦੁਸ਼ਯੰਤ ਤੇ ਚੋਟਾਲਾ ਦੇਸ ਮਰਤਕਾ ਨੇ ਇਸ ਤੇ ਦੇਰ ਰਾਤ ਗੰਡਾਸਿਆਂ ਦੇ ਨਾਲ ਹਮਲਾ ਕੀਤਾ ਤੇ ਇਸ ਨੇ ਵਾਰ ਬਾਰ ਆਪਣੀ ਜਾਨ ਬਚਾਈ ਜੇੜਾ ਕੱਪ ਹੋਇਆ ਦਾ ਪਾਕਿਸਤਾਨ ਉਸ ਵਿਖਿਆ ਨੂੰ ਬਾਈ ਸਰਪੰਖ ਪਾਂਛੇ ਗੇਰੇ ਪਰ ਚਲੋ ਹੋਰ ਨਹੀਂ ਆਇਆ ਭਾਈ ਸਾਹਿਬਾ ਫੇਰ ਗਏ ਮੈਂ ਭਾਈ ਸਾਹਿਬਾ ਤੋ ਭਾਈ ਸਾਹਿਬ ਦੀ ਲੈਂਗੁਏਜ ਦੀ ਮਾਨੂੰ ਸਮਝਾਣ ਪਈ ਆ ਇੱਕ ਮਾਰੀ ਬੇਸਤੀ ਕਰਨੀ ਨੂੰ ਕਹਤਾਂ ਮੈਂ ਇੱਕ ਕਬੱਡੀ ਛੋੜ ਦਿਆਂ ਮਾਨੂੰ 20 ਸਾਲ ਕਬੱਡੀ ਖੇਡਿਓ ਰਹੀ ਸੀ ਰਿਮੈਂਬਰ ਹੈ ਇੱਕ ਬਹੁਤ ਸਮਾਂ ਪਹਿਲਾਂ 20 ਸਾਲ ਕਬੱਡੀ ਖੇਡਿਆ ਮਾਂ ਵੀ ਨੈਸ਼ਨਲ ਵਿੱਚ ਥੋੜੀ ਖੇਡ ਸਕਦਾ ਕੋਈ ਵੀ ਪਲੇਅਰ ਜੇ 20 ਸਾਲ ਕਬੱਡੀ ਖੇਡਦਾ ਵੀ ਅਗਰ ਆਪਣਾ ਗੇਮ ਚੇਂਜ ਕਰ ਸਕਦਾ ਕੋਈ ਇਸ ਦਾ ਵੀ ਚੇਂਜ ਕਰ ਦੇਗਾ ਇੱਕ ਉਦਾਹਰਣ ਖੜਾ ਕਰਕੇ ਕਹਿੰਦਾ ਕਰ ਦੇਗਾ ਭਾਈ ਕੋਈ ਨਹੀਂ ਕਰ ਦੇਗਾ ਆ ਕੇ ਸੁਣੋ ਭਾਈ ਕਬੱਡੀ ਨੂੰ ਮਰਨਾਂ ਨਾਮ ਬਣਾਇਆ ਕੀ ਕੀ ਕਹਤ ਨੂੰ ਨਹੀਂ ਮਾਰਿਆ ਨਫਕਰੀ ਸਰਪੰਚ ਜੀ ਕੁਛ ਨਹੀਂ ਕੀਤਾ ਕੁਛ ਵੀ ਨਹੀਂ ਕੀਤਾ ਐਮ ਕਰਿਆ ਉਹ ਕਾਹ ਦਾ ਕੋਈ ਟੈਗ ਹੈਗਾ ਵੀ ਨਹੀਂ ਇਸ ગામ ਨੂੰ ਨਹੀਂ ਟੈਗ ਹੈਗਾ ਵੀ ਇਸ ਥਾਈ ਮਤ ਸਰੀਆ ਮੁਟਾ ਬਈ ਇੱਕ ਸਾਥੋ ਇਹ ਭਾਈ ਸਾਹਿਬ ਰਾਜਨੀਤੀ ਕਰਿਆ ਇਹਨਾਂ ਰਾਜਨੀਤੀ ਮਨਾਮ ਆਇਆ ਸੀ ਹੀਰੋ ਕੋ ਰਾਜਨੀਤੀਗੋ ਮੜਿਆ ਇਹ ਕਾ ਭਾਈ ਸਾਹਿਬ ਦਾਵੇਦਾਰ ਨਾ ਸੀਐਮ ਕਰਦਾ ਦੇਖ ਜੋ ਮਿੰਟ ਦੀ ਗੱਲ ਹੈ ਮਾਰੀ ਤੋਂ ਯੂਵਾ ਸਾਥੀ ਸਾਰੀ ਗੱਲ ਆਦਮੀ ਨਵਾਂ ਸੀਐਮ ਦਾ ਗਲਤੀਆਂ ਵੀ ਚਲੋ ਜੀ ਜੀ ਮਾ ਜੋ ਵੀ ਉਹ ਇੱਕ ਸੰਨ ਵਾਲਾ ਜੋ ਵੀ ਆ ਤੁਹਾਨੂੰ ਕੋਈ ਮੈਂਟ ਨਹੀਂ ਠੀਕ ਹੈ ਪਰ ਜੇ ਮੈਂ ਤੁਹਾਨੂੰ ਨਿਊ ਗੰਬਈ ਸਾਹਿਬੀ ਤੋਂ ਰਾਜਨੀਤੀ ਦਾ ਨਹੀਂ ਰਿਹਾ ਵੀ ਤੋ ਡੀਆਈ ਦਾ ਤੇਰੀ ਤੋਂ ਮਰਨੀ ਮਾਰ ਲੱਗ ਜਾ ਜਿੱਦਣ ਜੇ ਆ ਤੁਮ ਬਹੁਤ ਕੰਮ ਕਰਦੇ ਹੋ ਕਰਨੇ ਰਹੇ ਨਹੀਂ ਨਹੀਂ ਇਹ ਇਹ ਕੜਵਾਏ ਕੜਵਾਏ ਇਹ ਦਈਆ ਜੋੜ ਜੋੜ ਅਧਰ ਨਾਲ ਅਧਰ ਨਾਲ ਅਧਰ ਇਹਦੀ ਜੋ ਪੀੜਾ ਹੈ ਮੈਨੂੰ ਖਿਆਲ ਚੇ 15 ਦਾ ਕੋਈ ਨਹੀਂ ਸੁਣਦਾ ਇਹ ਵੇਸਾ ਸਾਥੀ ਆਇਆ ਤੇ ਕੋਈ ਮਨਨਾਰਾ ਕੇ ਵੀ ਤੇ ਬਲਵਾਈ ਸਾਹਿਬ ਇਹ ਵੀ ਆਉਂਦਾ ਹੋਰ ਵੀ ਅਰੇ ਬਾਤ ਉਹ ਇੱਕ ਸੇ ਪੰਚੂ ਦੀ ਮੈਂ ਲੈ ਲਓ ਅਰੇ ਕਾਲੇ ਮੇਰੀ ਸੁਣ